ਵਾਹਿਗੁਰੂ।
ਉਬਲਦੀਆਂ ਦੇਗਾਂ ਵਿੱਚ ਬੈਠੇ ਸੀਤੀ ਕੇਸਾਂ ਸਵਾਸਾਂ ਆਈ ਵਾਲੀ ਕਲਗੀ ਵਾਲਿਆ ਬਹਾਦਰ ਸਿੰਘ ਸਿੰਘ ਤੇ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਬਾਟਾਂ ਵਾਲਾ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ
ਵਾਹਿਗੁਰੂ।
ਵਾਹਿਗੁਰੂ। ਪ੍ਰਿਥਵੀ ਸਰਬੱਤ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹੁ ਦਾਨ, ਗੁੱਸਾ ਦਾਨ, ਦਾਨਾ ਸਿਰ ਦਾਨ, ਮਹਾਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨੀ ਇਸ਼ਨਾਨ। ਤੇਰੀ ਉਮਾ ਤੋਹੇ ਮਨ ਆਵੈ। ਸਤਿਗੁਰੂ ਆਪ ਜੀ ਦੀ ਮਿਹਰ ਦਾ ਸਦਕਾ ਸਰਬੱਤ ਸੰਗਤਾਂ ਪੂਰਨਮਾਸੀ ਦੇ ਦਿਹਾੜੇ ਦੇ ਸੰਬੰਧ ਵਿੱਚ ਚੌਂਤੀ ਸਾਹਿਬ ਦੀਆਂ ਸੰਗਤਾਂ ਨਗਰ ਮਹਿਮਾ ਪੰਡੋਰੀ ਤੋਂ ਚੱਲ ਕੇ ਨਗਰਾਂ ਦੇ ਵਿੱਚੋਂ ਦੀ ਹੁੰਦੀਆਂ ਹੋਈਆਂ, ਧੁਰ ਕੀ ਬਾਣੀ ਦਾ ਹਰ ਜਸ ਕਰਦੀਆਂ ਹੋਈਆਂ, ਕਥਾ ਕੀਰਤਨ ਕਰਦੀਆਂ ਹੋਈਆਂ, ਆਪ ਜੀ ਦੀ ਵਸਾਈ ਹੋਈ ਨਗਰੀ ਸ੍ਰੀ ਗੋਇੰਦਵਾਲ ਸਾਹਿਬ ਜੀ ਕੇ ਬੋਲੀ ਸਾਹਿਬ ਕੇ ਪਹੁੰਚੀਆਂ ਹਨ। ਨਗਰਾਂ ਦੀਆਂ ਸੰਗਤਾਂ ਦੇ ਵੱਲੋਂ ਤਨ ਮਨ ਧਨ ਨਾਲ ਦੁਆਵਾਂ। ਪਾਤਸ਼ਾਹ, ਆਪ ਜੀ ਦੀਆਂ ਸੰਗਤਾਂ ਨੇ ਧੁਰ ਕੀ ਬਾਣੀ ਆਈ, ਤਿਲ ਸਿੰਘ ਦੀ ਪਹੁੰਚਾਈ, ਕਥਾ ਕੀਰਤਨ, ਗੁਰੂ ਤਾਰਾਂ ਦੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਗਿਆ। ਸੱਚੇ ਪਾਤਸ਼ਾਹ, ਪੜ੍ਹੀ ਸੁਣੀ ਬਾਣੀ ਦਾ ਫਲ ਭਾਵ ਨਗਰਾਂ ਦੀਆਂ ਸੰਗਤਾਂ ਦੇ ਸਭ ਪੰਜਾਂ ਸੰਗਤਾਂ ਦੇ ਹਿਰਦਿਆਂ ਦੇ ਵਿੱਚ ਵਸਾਉਣਾ। ਸੱਚੇ ਪਾਤਸ਼ਾਹ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਵੈਰ, ਲੋਭ, ਈਰਖਾ ਤੋਂ ਸਤਿਗੁਰੂ ਜੀ ਬਚਾ ਕੇ ਰੱਖਣਾ, ਸਭ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਣਾ, ਸੇਵਾ ਸਿਮਰਨ ਨਾਲ ਜੋੜਨਾ, ਸਰਬੱਤ ਸੰਗਤਾਂ ਦੀਆਂ ਕਿਰਤ ਕਮਾਈਆਂ ਦੇ ਵਿੱਚ ਵਾਧੇ ਪਾਉਣੇ। ਸੱਚੇ ਪਾਤਸ਼ਾਹ, ਜੋ ਵੀ ਸੰਗਤਾਂ ਸਤਿਗੁਰੂ ਜੀ ਆਪ ਜੀ ਦੇ ਦਰ ਤੇ ਆਪਣੀਆਂ ਮਨੋਕਾਮਨਾ ਲੈ ਕੇ ਪਹੁੰਚੀਆਂ, ਸੱਚੇ ਪਾਤਸ਼ਾਹ, ਸਮੂਹ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਸੱਚੇ ਪਾਤਸ਼ਾਹ, ਭਾਈ ਗੁਰਪ੍ਰੀਤ ਸਿੰਘ, ਉਹਨਾਂ ਦੇ ਪਰਿਵਾਰ ਨੂੰ ਅਰਦਾਸ ਬੇਨਤੀ ਮਹਾਰਾਜ, ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਓ ਮਹਾਰਾਜ। ਬਾਬਾ ਸ੍ਰੀ ਚੰਦ ਜੀ, ਬੱਸਾਂ ਦੀ ਇੱਕ ਬੱਸ ਦਾ ਕਿਰਾਇਆ ਦੇਣਗੇ, ਸੋਈ ਸੋਈ ਦੇਵੇ ਦੀਆਂ ਬਖਸ਼ਿਸ਼ਾਂ ਕਰਨੀਆਂ। ਸਿੱਖ ਪੜ੍ਹਦੇ ਸੁਣਦੇ ਲਾਹੇਵੰਦ ਹੋਣ, ਸੁੱਖ ਹੋਵੇ, ਨਾਮ ਕੀਤੀ ਆਵੇ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਚੋਰ ਆਗਿਆ ਪਈਆ ਕਾਲ ਕੀ,
ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਭਗਤ ਗੁਰਾਂ ਕੀ
ਜੋ ਪ੍ਰਭੂ ਮਿਲ ਕੋਟਿ ਹੈ, ਸੋਈ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਖੀ ਹੋਏ ਵਾਰ ਹੋਏ ਸਾਹਮਣੇ ਵਜੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ
ਜਹਾਜ ਹੈ ਸੋ ਤਰੇ ਪਾਰ, ਜੋ ਕਰ ਸੇ ਮਨ
ਸਰਦਾ ਵਾਹਿਗੁਰੂ ਪਾਰ ਉਤਾਰਨਹਾਰ। ਜੋ ਸਰਦਾ ਕਰ ਸੇਵਨ ਵਾਹਿਗੁਰੂ ਪਾਰ ਉਤਾਰਨਹਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਵਾਹਿਗੁਰੂ ਵਾਹਿਗੁਰੂ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਨਾਮ ਸਤਿਨਾਮ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।